ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬਿਧੀ ਚੰਦ ਨੂੰ ਯੂਪੀ ਦੇ ਇਲਾਕੇ ਵਿੱਚ ਲਖਨਊ ਪਾਸ ਸਿੱਖੀ ਦੇ ਪ੍ਰਚਾਰ ਲਈ ਭੇਜਿਆ ਤਾਂ ਭਾਈ ਸਾਹਿਬ ਉੱਥੇ ਦਿਓ ਨਗਰ ਵਿੱਚ ਇੱਕ ਇਮਲੀ ਦੇ ਬ੍ਰਿਛ ਹੇਠਾਂ ਜਾ ਬੈਠੇ। ਇਮਲੀ ਹਰੀ ਹੋ ਗਈ। ਭਾਈ ਸਾਹਿਬ ਜੀ ਦੀ ਇਹ ਸ਼ਕਤੀ ਵੇਖ ਕੇ ਬਹੁਤ ਸਾਰੇ ਲੋਕ ਪਾਸ ਆ ਕੇ ਗੁਰੂ ਜੀ ਦੀ ਸਿੱਖੀ ਧਾਰਨ ਕਰਨ ਲੱਗ ਪਏ। ਇੱਥੇ ਇੱਕ ਸੁੰਦਰ ਸ਼ਾਹ ਨਾਮੇ ਫਕੀਰ ਰਹਿੰਦਾ ਸੀ, ਜੋ ਬੜੀ ਸ਼ਕਤੀ ਵਾਲਾ ਸੀ। ਇਸਨੇ ਸੋਚਿਆ, ਇਹ ਮੇਰੀ ਪੂਜਾ ਘਟਾ ਦੇਵੇਗਾ, ਇਸ ਨੂੰ ਇੱਥੋਂ ਉਠਾ ਦੇਵਾਂ ਤਾਂ ਚੰਗੀ ਗੱਲ ਹੈ। ਇੱਕ ਸ਼ੇਰ ਤੇ ਚੜ੍ਹ ਕੇ ਡਰਾਉਣ ਵਾਸਤੇ ਆ ਰਿਹਾ ਸੀ। ਭਾਈ ਸਾਹਿਬ ਦੇ ਪਾਸ ਬਹੁਤ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਬੈਠੀਆਂ ਸਨ, ਜੋ ਸ਼ੇਰ ਤੋਂ ਡਰਦੀਆਂ ਹੋਈਆਂ ਭੱਜ ਗਈਆਂ। ਭਾਈ ਸਾਹਿਬ ਨੇ ਵੇਖਿਆ ਕਿ ਹੰਕਾਰੀ ਹੋ ਕੇ ਆ ਰਿਹਾ ਹੈ। ਆਪ ਜੀ ਬੈਠੇ ਹੀ ਰਹੇ ਤੇ ਉੱਠੇ ਨਹੀਂ। ਜਦੋਂ ਸ਼ੇਰ ਨੇੜੇ ਆਇਆ ਤਾਂ ਭਾਈ ਸਾਹਿਬ ਨੇ ਸ਼ੇਰ ਵੱਲ ਨਿਗਾਹ ਕੀਤੀ। ਉਸੇ ਵਕਤ ਸ਼ੇਰ ਡਰ ਗਿਆ। ਤਾਂ ਸੁੰਦਰ ਸ਼ਾਹ ਭਾਈ ਸਾਹਿਬ ਨੂੰ ਆਪਣੇ ਨਾਲੋਂ ਵੱਧ ਸ਼ਕਤੀ ਵਾਲਾ ਜਾਣ ਕੇ ਚਰਨੀਂ ਆਣ ਪਿਆ। ਫਿਰ ਉਹਨਾਂ ਨਾਲ ਬਹੁਤਾ ਪ੍ਰੇਮ ਕਰਨ ਲੱਗ ਪਿਆ। ਪ੍ਰੇਮ ਕਰਕੇ ਬਾਬਾ ਬਿਧੀ ਚੰਦ ਨੂੰ ਜਾਣ ਹੀ ਨਾ ਦਵੇ। ਬਾਬਾ ਬਿਧੀ ਚੰਦ ਜੀ ਨੇ ਧੀਰਜ ਦਿੱਤੀ, ਪਰਮੇਸ਼ਰ ਦਾ ਨਾਮ ਜਪਿਆ ਕਰ, ਤੇਰਾ ਉਧਾਰ ਹੋ ਜਾਵੇਗਾ। ਤਾਂ ਇਸਨੇ ਬੇਨਤੀ ਕੀਤੀ, ਮੈਨੂੰ ਅੰਤ ਵੇਲੇ ਆਪ ਜੀ ਦੇ ਦਰਸ਼ਨ ਹੋਣ। ਬਾਬਾ ਬਿਧੀ ਚੰਦ ਜੀ ਨੇ ਅੰਤਰਯਾਮਤਾ ਨਾਲ ਜਾਣ ਕੇ ਕਿਹਾ, ਮੇਰੇ ਅਤੇ ਤੇਰੇ ਸਰੀਰ ਦਾ ਇਕੱਠਾ ਅੰਤ ਹੋਣਾ ਹੈ, ਮੈਂ ਇੱਥੇ ਤੇਰੇ ਪਾਸ ਆ ਕੇ ਸਰੀਰ ਛੱਡਾਂਗਾ। ਬਾਬਾ ਬਿਧੀ ਚੰਦ ਨੇ ਆਪਣੇ ਬਚਨ ਦੀ ਪਾਲਣਾ ਕਰਦਿਆਂ ਹੋਇਆਂ ਦਿਓ ਨਗਰ ਜਾ ਕੇ ਸਰੀਰ ਛੱਡਿਆ ਸੀ। ਹੁਣ ਉੱਥੇ ਬਾਬਾ ਬਿਧੀ ਚੰਦ ਜੀ ਦੀ ਯਾਦ ਵਿੱਚ ਇੱਕ ਸੁੰਦਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।